ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਛੇ ਤਰੀਕ ਦੇ ਮੌਸਮ ਦੀ ਔਰ ਆਉਂਦੇ ਤਿੰਨ ਚਾਰ ਦਿਨ ਯਾਨੀ ਕਿ ਨੌਂ ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਮੌਸਮ ਦੇ ਮੀਂਹ ਕਿੰਨੇ ਕੁ ਲੱਗਣੇ ਆ ਔਰ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਆ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਜੋ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਅੱਜ ਤੜਕੇ ਸਵੇਰੇ ਮੀਂਹ ਲੱਗੇ ਆ, ਜਿਹਦੇ ਵਿੱਚ ਲੁਧਿਆਣਾ ਜ਼ਿਲ੍ਹਾ ਮੁੱਖ ਰਿਹਾ। ਲੁਧਿਆਣਾ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਦੇ ਸਪੈਲ ਲੱਗ ਚੁੱਕੇ ਨੇ। ਇਸ ਵੇਲੇ ਵੀ ਕੁਝ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਲੁਧਿਆਣੇ ਦੇ ਪੂਰਬੀ ਖੇਤਰਾਂ ਦੇ ਵਿੱਚ ਨਵਾਂ ਸ਼ਹਿਰ, ਬੰਗਾ, ਬਲਾਚੌਰ, ਗੜ੍ਹਸ਼ੰਕਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਿਆ। ਰੋਪੜ ਦੇ ਕੁਝ ਖੇਤਰ, ਸ੍ਰੀ ਅਨੰਦਪੁਰ ਸਾਹਿਬ, ਮੋਹਾਲੀ ਅਤੇ ਇੱਧਰ ਅੱਜ ਆਪਾਂ ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ। ਕਹਿਣ ਦਾ ਭਾਵ ਜੀ ਜਿਹੜਾ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਰਾਜਸਥਾਨ ਦੇ ਉੱਤੇ, ਸੋ ਇਹਦੇ ਪ੍ਰਭਾਵ ਹੇਠ ਬੰਗਾਲ ਦੀ ਖਾੜੀ ਤੋਂ ਜਿਹੜੀ ਪੂਰੇ ਦੀਆਂ ਹਵਾਵਾਂ ਆ ਰਹੀਆਂ ਨੇ ਨਮੀ ਭਰਪੂਰ, ਸੋ ਇਹ ਹਵਾਵਾਂ ਜਿਹੜੀਆਂ ਨੇ ਪੰਜਾਬ ਤੱਕ ਪਹੁੰਚਦੀਆਂ ਹੋ ਰਹੀਆਂ ਨੇ ਅਤੇ ਨਮੀ ਹੋਣ ਦੇ ਸਦਕਾ ਜਿਹੜੇ ਪੰਜਾਬ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਸੋ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਇਹ ਐਲ ਪੀ ਏ ਅੱਗੇ ਲੰਘਦਾ ਰਹਿਣਾ ਘੱਟ ਦਬਾਅ ਦਾ ਖੇਤਰ ਅਤੇ ਪੰਜਾਬ ਦੇ ਵਿੱਚ ਮੀਂਹ ਦਰਜ ਹੁੰਦੇ ਰਹਿਣਗੇ, ਪਰ ਸਪੈਲ ਜਿਹੜੇ ਆ ਉਹ ਟੁੱਟਵੇਂ ਲੱਗਦੇ ਨਜ਼ਰ ਆਉਣਗੇ। ਸੋ ਅਗਲੇ ਦੋ ਤਿੰਨ ਦਿਨ ਮੀਂਹ ਆ ਜਿਹੜੇ ਪੰਜਾਬ ਦੇ ਵਿੱਚ ਦਰਜ ਹੁੰਦੇ ਰਹਿਣਗੇ। ਮੁੱਖ ਤੌਰ ਦੇ ਨਾਲ ਮਾਲਵਾ ਖੇਤਰ ਮੁੱਖ ਰਹਿ ਸਕਦਾ ਅਤੇ ਦੁਆਬੇ ਅਤੇ Majha ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਕਿਤੇ ਭਾਰੀ ਮੀਂਹ ਪਹੁੰਚਣਗੇ, ਕਿਤੇ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਵੀ ਕੁਛ ਖੇਤਰਾਂ ਦੇ ਵਿੱਚ ਲੱਗ ਜਾਣ ਅਤੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਪਹੁੰਚ ਕਰਨਗੇ। ਸੋ ਆਉਂਦੇ ਤਿੰਨ ਚਾਰ ਦਿਨਾਂ ਦੀ ਇਹੋ ਰਿਪੋਰਟ ਹੈ, ਮੀਂਹ ਟੁੱਟਵੇਂ ਤੌਰ 'ਤੇ ਲੱਗਦੇ ਨਜ਼ਰ ਆਉਣਗੇ। ਸਾਰੇ ਖੇਤਰ ਮੀਂਹ ਨਾਲ ਕਵਰ ਨਹੀਂ ਹੋਣਗੇ। ਕਹਿਣ ਦਾ ਭਾਵ ਜੀ ਸੱਤਰ ਪਝੱਤਰ ਪਰਸੈਂਟ ਖੇਤਰ ਹੈ ਜਿਹੜੇ ਪੰਜਾਬ ਦੇ ਉਹ ਮੀਂਹ ਨਾਲ ਕਵਰ ਹੋਣਗੇ। ਇੱਕ ਜ਼ਿਆਦਾਤਰ ਖੇਤਰਾਂ ਦੇ ਵਿੱਚ ਦਰਮਿਆਨੇ, ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਜਿਹੜੇ ਆ ਲੱਗ ਸਕਦੇ ਨੇ। ਸੋ ਜੇਕਰ ਆਪਾਂ ਤਾਜ਼ਾ ਰਿਪੋਰਟ ਦੇਖਦੇ ਹਾਂ ਜੀ ਜੋ ਜਾਰੀ ਕੀਤੀ ਅੱਜ ਮੌਸਮ ਵਿਭਾਗ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਛੇ ਤਰੀਕ ਦੀ ਤਰੀਕ ਪਈ ਹੋਈ ਹੈ, ਛੇ ਸਤੰਬਰ ਦੋ ਹਜ਼ਾਰ ਪੱਚੀ। ਪੰਜਾਬ ਦੇ ਲਈ ਵਾਰਨਿੰਗ ਹੈਗੀ ਆ ਛੇ, ਸੱਤ, ਅੱਠ, ਨੌ। ਅਲਰਟ ਕੋਈ ਨਹੀਂ ਹੈ ਜੀ, ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਉਂਕਿ ਮੀਂਹ ਜ਼ਰੂਰ ਲੱਗਣੇ ਆ ਪਰ ਅਤੀ ਭਾਰੀ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਲੱਗਣੇ, ਇਸ ਲਈ ਕੋਈ ਅਲਰਟ ਨਹੀਂ ਹੈ। ਅਤੇ ਇਸ ਤੋਂ ਇਲਾਵਾ ਦਸ, ਗਿਆਰਾਂ, ਬਾਰਾਂ ਤਰੀਕ ਨੂੰ ਇੱਕ ਸਿਸਟਮ ਆ ਰਿਹਾ ਅਤੇ ਇਸ ਸਿਸਟਮ ਦੇ ਸਦਕਾ ਹੈਵੀ rain ਦੇ ਜਿਹੜੇ ਯੈਲੋ ਅਲਰਟ ਨੇ ਉਹ ਜਾਰੀ ਕੀਤੇ ਜਾ ਚੁੱਕੇ ਨੇ ਦਸ, ਗਿਆਰਾਂ ਅਤੇ ਬਾਰਾਂ ਤਰੀਕ ਲਈ। ਅਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਫਿਰ ਬਾਰਾਂ ਤੋਂ ਬਾਅਦ ਵੀ ਲੱਗਣੇ ਆ। ਫਿਲਹਾਲ ਅਗਲੇ ਦੋ ਤਿੰਨ ਦਿਨ ਅਲਰਟ ਕੋਈ ਨਹੀਂ ਆ, ਪਰ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਪਹੁੰਚਣ ਜਾ ਰਹੇ ਨੇ। ਸੋ ਇਹ ਜਿਹੜਾ ਘੱਟ ਦਾਬ ਦਾ ਖੇਤਰ ਬਣਿਆ ਹੋਇਆ, ਘੱਟ ਦਬਾਅ ਦਾ, ਸੋ ਇਹਦੇ ਸਦਕਾ ਇਹ ਮੀਂਹ ਲੱਗ ਰਹੇ ਆ ਅਤੇ ਲੱਗਣਗੇ। ਅਤੇ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਵਾਲਾ ਮਾਹੌਲ ਬਣਿਆ ਹੋਇਆ, ਹੜ੍ਹਾਂ 'ਤੇ ਫਿਲਹਾਲ ਕੋਈ ਰਾਹਤ ਨਹੀਂ ਹੈ। ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਬੀ ਬੀ ਐਮ ਬੀ ਵੱਲੋਂ ਯਾਨੀ ਕਿ ਭਾਖੜਾ ਪੌਂਗ ਡੈਮ ਦੇ ਵਿੱਚੋਂ ਪਾਣੀ ਘੱਟ ਜੇ ਤਾਂ ਫਿਰ ਹੋ ਸਕਦਾ ਹੜ੍ਹਾਂ ਤੋਂ ਰਾਹਤ ਮਿਲ ਸਕਦੀ ਹੈ। ਫਿਲਹਾਲ ਮੌਸਮ ਵਿਭਾਗ ਦੀ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰਤੀ ਹੈ, ਬਾਕੀ ਅਪਡੇਟ ਤੁਹਾਨੂੰ ਅਸੀਂ ਲਾਈਵ ਦਿੰਦੇ ਰਹਾਂਗੇ। ਸ਼ੁਕਰੀਆ ਜੀ।